ਮੈਂ ਸਮਝਦਾ ਕਿ 2021-22 ਦੀ ਜਿਹੜੀ ਐਨੂਅਲ ਇਰੀਗੇਸ਼ਨ ਡਿਪਾਰਟਮੈਂਟ, ਸਿੰਚਾਈ ਵਿਭਾਗ ਦੀ 21-22 ਦੀ ਰਿਪੋਰਟ ਜਿਹੜੀ ਆ, ਸਾਲਾਨਾ ਰਿਪੋਰਟ, ਉਹ ਪੇਸ਼ ਕੀਤੀ ਗਈ, ਜਿਹਨੂੰ ਪ੍ਰਵਾਨਗੀ ਆ ਮੰਤਰੀ ਮੰਡਲ ਵੱਲੋਂ ਦਿੱਤੀ ਗਈ। ਇਸੇ ਤਰ੍ਹਾਂ ਲਗਭਗ ਪੰਜ ਪੇਸ਼ ਹੋਈਆਂ, ਜਿਨ੍ਹਾਂ ਨੂੰ ਅਗਾਊਂ ਅਗੇਤੀ ਰਿਹਾਈ ਦੇ ਲਈ ਜਿਨ੍ਹਾਂ ਦੀ ਰਿਪੋਰਟ ਪੇਸ਼ ਹੋਈ, ਤਾਂ ਚਾਰ ਜਿਹੜੇ ਸੀਗੀ ਅਗੇਤੀ ਰਿਹਾਈ ਲਈ ਸੀਗੀ, ਇੱਕ ਰਿਪੋਰਟ ਜਿਹੜੀ ਸੀਗੀ ਉਹ ਰਿਜੈਕਸ਼ਨ ਦੀ ਸੀਗੀ ਕਿ ਇਸ ਕੈਦੀ ਨੂੰ ਰਿਹਾ ਨਾ ਕੀਤਾ ਜਾਵੇ, ਕਿਉਂਕਿ ਉਹਦੇ ਖਿਲਾਫ ਬਹੁਤ ਸਾਰੇ ਮੁਕੱਦਮੇ, ਬਹੁਤ ਸਾਰੇ ਜਿਹੜੇ ਉਹਦੇ ਚਾਲ ਚੱਲਣ ਸੀ, ਉਹ ਥੱਲੋਂ ਨਹੀਂ ਆਇਆ ਸੀਗਾ। ਸੋ ਇੱਕ ਕੈਦੀ ਦੀ ਰਿਪੋਰਟ ਜਿਹੜੀ ਉਹ ਰਿਜੈਕਟ ਕੀਤੀ ਗਈ, ਚਾਰ ਕੈਦੀਆਂ ਦੀ ਜਿਹੜੀ ਅਗਾਊਂ ਉਹਨੂੰ ਪ੍ਰਵਾਨਗੀ ਮੰਤਰੀ ਮੰਡਲ ਵੱਲੋਂ ਅੱਜ ਜਾਰੀ ਕੀਤੀ ਗਈ। ਇਸੇ ਤਰ੍ਹਾਂ ਜਿਹੜਾ ਪੰਜਾਬ ਸਰਕਾਰ ਦੇ ਪ੍ਰਸ਼ਾਸਨਿਕ ਸੁਧਾਰ ਸੰਬੰਧੀ ਡਿਪਾਰਟਮੈਂਟ ਨਵੀਆਂ 20 ਪੋਸਟਾਂ ਨੂੰ ਪ੍ਰਵਾਨਗੀ ਦਿੱਤੀ ਗਈ, ਜਿਨ੍ਹਾਂ ਦੀ ਭਰਤੀ ਜਿਹੜੀ ਆਉਣ ਵਾਲੇ ਸਮੇਂ ਦੇ ਅੰਦਰ PPSC ਤੇ SS board ਕਰਨਗੇ, ਤਾਂ ਦੇ ਜਿਹੜੀਆਂ ਦੇ ਅੰਦਰ ਹੋਰ ਤਰੀਕੇ ਦੇ ਨਾਲ ਕੰਮ ਜਿਹੜਾ। ਇਸ ਤੋਂ ਬਿਨਾਂ ਪੰਜਾਬ ਦੇ ਅੰਦਰ ਇੱਕ ਮੋਹਾਲੀ ਦੇ ਬਹੁਤ ਵੱਡਾ ਜਿਹੜਾ ਮੈਂ ਸਮਝਦਾ ਹੈਲਥ ਦੇ ਖੇਤਰ ਦੇ ਅੰਦਰ ਸਾਡੀਆਂ ਸਿਹਤ ਦੀ ਜਿਹੜੀ ਸਥਾਪਨਾ ਕੀ ਆ, ਉਹ ਮੋਹਾਲੀ ਦੇ ਅੰਦਰ ਹੋ ਰਹੀ ਹੈਗੀ। ਐਂਡ ਵੈਟਰਨਰੀ ਸਾਇੰਸ ਸਥਾਪਨਾ ਮੋਹਾਲੀ ਚ ਹੋ ਰਹੀ ਆ, ਜਿਹਦੇ ਵਿੱਚ 484 ਅਸਾਮੀਆਂ ਦੀ ਸਿਰਜਣਾ ਔਰ ਲਗਭਗ 60 ਕਰੋੜ ਰੁਪਇਆ ਖਰਚ ਆਉਣ ਦਾ ਅਨੁਮਾਨ ਆ। ਆਪ ਦੇ ਹੈਪੇਟਾਈਟਸ ਸੀ ਦੇ ਕੇਸ, ਜਿਹਨਾਂ ਨੂੰ ਕੋਈ ਨਾ ਕੋਈ ਬਿਮਾਰੀ ਆ, ਉਹਨੂੰ ਜਿਹੜਾ ਹੈਗਾ ਠੀਕ ਕਰਨ ਦੇ ਵਿੱਚ ਇੱਕ ਮੀਲ ਪੱਥਰ ਸਾਬਤ ਹੋਊਗਾ, ਇੱਕ ਬਹੁਤ ਵੱਡੀ ਕ੍ਰਾਂਤੀਕਾਰੀ ਕਦਮ ਹੈਗਾ ਨੂੰ ਹੋਰ ਬਿਹਤਰ ਬਣਾਉਣ ਦੇ ਲਈ ਔਰ ਪੰਜਾਬ ਦੇ ਉਹਨੂੰ ਠੀਕ ਕਰਨ ਵਿੱਚ ਬਹੁਤ ਵੱਡਾ ਇਤਿਹਾਸਕ ਕਦਮ ਜਿਹੜਾ ਚੁੱਕਿਆ ਗਿਆ। ਇਸੇ ਤਰ੍ਹਾਂ ਪੰਜਾਬ ਦੇ ਬੋਰੋਇੰਗ ਲਿਮਟ FRBM act ਦੇ ਵਿੱਚ ਸੋਧ ਕੀਤੀ ਗਈ ਆ। ਉਹਦੇ ਵਿੱਚ ਜਿਹੜੀ ਹਰੇਕ ਬੋਰੋਇੰਗ ਲੈਂਦੇ ਆ, ਲਿਮਟ ਕਰਦੇ ਆ, ਤਾਂ ਸਾਲ ਐਕਟ ਸੋਧਣਾ ਪੈਂਦਾ ਸੀਗਾ। ਇਸ ਤਰ੍ਹਾਂ ਮਾਲੀ ਘਾਟੇ ਕੀ ਹੋਣਗੇ, ਇਸੇ ਤਰ੍ਹਾਂ ਵਿੱਤੀ ਘਾਟਾ ਕੀ ਹੈਗਾ, ਰੈਵਨਿਊ ਦਾ ਘਾਟਾ ਕੀ ਆ, ਉਹਨੂੰ ਜਿਹੜਾ ਹੈ ਲਿਮਟ ਕਰਾਂਗੇ। ਸੋ ਹੁਣ ਮੈਂ AmanArora ਜੀ ਨੂੰ ਬੇਨਤੀ ਕਰੂੰਗਾ ਕਿ ਇਹ ਵੀ ਬਰੀਫ ਕਰਨ।
ਚੀਮਾ ਸਾਹਿਬ ਨੇ ਦੱਸਿਆ ਹੈ ਕਿ ਕਈ ਲਏ ਗਏ ਨੇ, ਜਿਹਦੇ ਵਿੱਚ ਮੈਂ ਸਮਝ ਐਜੂਕੇਸ਼ਨ ਦੇ ਵੀ ਜਿਵੇਂ ਔਰ ਜੌਬਸ ਦਾ, ਜਿਵੇਂ ਪ੍ਰਸ਼ਾਸਨਿਕ ਸੁਧਾਰ, ਗਵਰਨੈਂਸ ਰਿਫਾਰਮਸ ਦੇ ਵਿੱਚ ਜਿਹੜੀਆਂ 20 ਖਾਲੀ ਪੋਸਟਾਂ ਨੇ, ਉਹਨਾਂ ਨੂੰ ਭਰਨ ਦੀ ਗੱਲ ਔਰ ਇਸੇ ਤਰ੍ਹਾਂ ਹੈਲਥ ਸੈਕਟਰ ਦੇ ਵਿੱਚ ਕੀਤੀ ਗਈ ਹੈ। ਐਜੂਕੇਸ਼ਨ ਇੱਕ ਬਹੁਤ ਅਹਿਮ ਫੈਸਲਾ ਜਿਹੜਾ ਅੱਜ ਜਿਹੜੇ ਰਾਜ ਦੇ ਸੀਨੀਅਰ ਸੈਕੰਡਰੀ ਸਕੂਲ, ਉਹਨਾਂ ਦੇ ਵਿੱਚ ਵਿਜ਼ਿਟਿੰਗ ਫੈਸਿਲਿਟੀ ਹੈਗੀ ਹੈ ਕਿ ਕੋਈ ਪਾਰਟਿਕੂਲਰ ਫੀਲਡ ਹੁੰਦਾ ਜਿੱਥੇ ਵਿਜ਼ਿਟਿੰਗ ਹੈ ਤੇ ਉਹਨਾਂ ਨੂੰ ਨੀਡ ਬੇਸਡ ਤੋਂ ਮੁਤਾਬਕ ਉਹਨਾਂ ਨੂੰ ਜਿਹੜਾ ਵਿਜ਼ਿਟਿੰਗ ਫੈਸਿਲਿਟੀ ਅਲਾਉ ਕੀਤਾ ਗਿਆ ਹੈ, ਜਿਹਦੇ ਕਰਕੇ ਕਈ ਵਾਰੀ ਉਹ ਸਕੂਲ ਦੇ ਜਿਹੜੇ ਪਾਰਟਿਕੂਲਰ ਬੱਚਿਆਂ ਦੇ ਕੋਈ ਇੰਟਰਸਟ ਨੇ ਜਾਂ ਜ਼ਰੂਰਤਾਂ ਨੇ, ਉਹ ਪੂਰੀਆਂ ਨਹੀਂ ਹੁੰਦੀਆਂ ਸੀਗੀਆਂ, ਉਹਦਾ ਫੈਸਲਾ ਕੀਤਾ ਗਿਆ ਹੈ। ਤਕਰੀਬਨ 30 ਕਰੋੜ ਰੁਪਏ ਦਾ ਇਹਦਾ ਆਊਟਲੇ ਜਿਹੜਾ ਉਹ ਰੱਖਿਆ ਗਿਆ। ਸੋ ਮੈਂ ਸਮਝਦਾ ਕਿ ਇਹ ਕਈ ਸਾਰੇ ਡਿਸੀਜਨ ਨੇ ਜਿਹੜੇ ਅੱਜ ਕੈਬਨਿਟ ਨੇ ਲਏ ਨੇ ਔਰ ਇਸ ਤੋਂ ਵੀ ਇੰਪੋਰਟੈਂਟ, ਕਿਉਂਕਿ ਅੱਜ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਖੇਡਾਂ ਦਾ ਇੱਕ ਬਹੁਤ ਵਧੀਆ ਮਾਹੌਲ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਬਣ ਰਿਹਾ ਹੈ ਔਰ ਕੱਲ ਨੂੰ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 2 ਦਾ ਆਗਾਜ਼ ਹੈ ਜਿਹੜਾ ਉਹ ਹੋਣ ਜਾ ਰਿਹਾ। ਇਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਤੇ ਉਹ ਪਾਰਟਿਸਿਪੇਟ ਕਰਨਗੇ। ਸੋ ਮੀਡੀਆ ਦੇ ਜ਼ਰੀਏ ਬੇਨਤੀ ਕਰਦੇ ਹਾਂ ਕਿ ਜਿਵੇਂ ਜਿਸ ਤਰੀਕੇ ਦੇ ਨਾਲ ਪਿਛਲੀ ਵਾਰੀ 3 ਲੱਖ ਤੋਂ ਵੱਧ ਖਿਡਾਰੀਆਂ ਦੇ ਵਿੱਚ ਪਾਰਟਿਸਿਪੇਟ ਉਸ ਮਹਾਕੁੰਭ ਦੇ ਵਿੱਚ ਜੇ ਸਪੋਰਟਸ ਦਾ, ਉਹਦੇ ਵਾਸਤੇ ਵੀ ਸਪੋਰਟਸ ਪਰਸਨ ਕੁਝ ਵੱਧ ਤੋਂ ਵੱਧ ਪਾਰਟਿਸਿਪੇਟ ਕਰਨ ਤਾਂ ਕਿ ਇੱਕ ਵਧੀਆ ਮਾਹੌਲ ਹੈ ਜਿਹੜਾ ਪੰਜਾਬ ਦੇ ਵਿੱਚ ਸਿਰਜਿਆ ਜਾ ਸਕੇ।
ਚੀਮਾ ਸਾਹਿਬ, ਇੱਕ ਕਟੌਤੀ ਦਾ ਜ਼ਿਕਰ ਹੋ ਰਿਹਾ ਸੀ ਜਿਹੜੇ ਫੰਡਾਂ ਨੂੰ ਲੈ ਕੇ ਕਿ ਮੁੱਖ ਮੰਤਰੀ ਦੇ ਫੰਡਾਂ 'ਚ 50 ਕਰੋੜ ਤੋਂ 37 ਕਰੋੜ ਹੋਏਗਾ, ਮੰਤਰੀਆਂ ਦੀ ਕਟੌਤੀ।
ਬਿਲਕੁਲ ਬਿਲਕੁਲ, ਅੱਜ ਇਹ ਵੀ ਫੈਸਲਾ ਹੋਇਆਗਾ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਅਖਤਿਆਰੀ ਕੋਟਾ ਸੀ, ਉਹਦੇ ਵਿੱਚ ਉਹ ਘਟਾ ਕੇ 50 ਕਰੋੜ 37 ਕਰੋੜ ਕੀਤਾ ਗਿਆ। ਇਸੇ ਤਰ੍ਹਾਂ ਨੇ ਮੰਤਰੀ ਮੰਡਲ ਦੇ ਸਾਡੇ ਕੈਬਨਿਟ ਮੰਤਰੀ ਨੇਗੇ, ਉਹਨਾਂ ਦਾ ਉਹਨੂੰ ਘਟਾ ਕੇ 1 ਕਰੋੜ ਕੀਤਾ ਗਿਆ ਹੈਗਾ, ਕਿਉਂਕਿ ਬਹੁਤ ਸਾਰੀਆਂ ਜਿਵੇਂ ਜੇ ਮੈਂ ਗੱਲ ਕਰਾਂ ਸਕੂਲਾਂ ਦੀ ਕਾਇਆ ਗੱਲ ਕਰਾਂ, ਉਹਦੇ ਲਈ ਇੱਕ ਵੱਖਰਾ ਬਜਟ ਜਿਹੜਾ ਅਸੀਂ ਰੱਖਿਆ ਸੀਗਾ ਕਿ ਦੀਵਾਰਾਂ ਬਣਾਉਣ ਦੇ ਲਈ, ਸਕੂਲ ਦੇ ਕਮਰੇ ਬਣਾਉਣ ਦੇ ਲਈ, ਸਕੂਲ ਦੇ ਅੰਦਰ ਲਾਇਬ੍ਰੇਰੀਆਂ ਬਣਾਉਣ, ਸਕੂਲ ਦੇ ਅੰਦਰ ਸਾਇੰਸ ਦੇ ਕਮਰੇ ਬਣਾਉਣ ਲਈ, ਉਹ ਆਲਰੇਡੀ ਇਹ ਕਿਉਂਕਿ ਇਹ ਡਿਸਕ੍ਰਿਸ਼ਨ ਸੀਗਾ, ਉਹ ਅਸੀਂ ਆਲਰੇਡੀ ਉਹਦਾ ਪ੍ਰਬੰਧ ਕੀਤਾ। ਇਸੇ ਤਰ੍ਹਾਂ ਸਵੱਛ ਭਾਰਤ ਦੇ ਅਧੀਨ ਅਸੀਂ ਪਾਣੀ ਦਾ ਪ੍ਰਬੰਧ, ਪੀਣ ਵਾਲੇ ਪਾਣੀ ਦਾ ਪ੍ਰਬੰਧ, ਗੰਦੇ ਪਾਣੀ ਦਾ ਪ੍ਰਬੰਧ, ਇਸੇ ਤਰ੍ਹਾਂ ਇਹ ਸਾਰੇ ਆਲਰੇਡੀ ਉਹ ਜਿਹੜੇ ਹੈਗੇ ਨੇ ਉਪਲਬਧ ਹੋ ਚੁੱਕੇ ਨੇ। ਸੋ ਇਸੇ ਗੱਲ ਕਰਕੇ ਜਿਹੜੀ ਮੈਂ ਉਹਦੀ ਗ੍ਰਾਂਟ ਦੀ ਲੋੜ।
ਪ੍ਰਬੰਧ ਡਿਪਾਰਟਮੈਂਟਾਂ ਨੂੰ ਜਿਹੜੇ ਬਜਟ ਹੁੰਦਾ ਉਹ ਆਪਣਾ ਨਿਰਧਾਰਤ ਕੀਤਾ ਜਾਂਦਾ ਹੈਗਾ, ਕਰਦੇ ਵੀ ਹੈਗੇ ਹੋ, ਲੇਕਿਨ ਫੰਡ ਸੀਐਮ ਦਾ ਔਰ ਮੰਤਰੀ ਦਾ ਘਟਾਉਣਾ।
ਪਹਿਲਾਂ ਜਿਹੜਾ ਇਹ ਹੁੰਦਾ ਸੀਗਾ, ਪਹਿਲਾਂ ਪੁਰਾਣੀਆਂ ਸਰਕਾਰ ਦੀ ਮੈਂ ਦੀ ਗੱਲ ਕਰਾਂ, ਜਿਹੜੀ ਰਿਪੋਰਟ ਪੇਸ਼ ਕੀਤੀ ਆ, ਇਹਦੇ ਅੰਦਰ ਇੰਨਾ ਹਿਊਜ ਡਿਫਰੈਂਸ ਹੈਗਾ ਕਿ ਬਜਟ ਰੱਖਿਆ ਗਿਆ ਸੀ ਲਗਭਗ 1200 ਕਰੋੜ ਦਾ, ਖਰਚਾ ਹੋਇਆ 200 ਕਰੋੜ। ਪਿਛਲੀ ਸਰਕਾਰ ਦੀ ਮੈਂ ਗੱਲ ਕਰਦਾ, ਉਹ ਕਰਦੀ ਸੀ। ਅਸੀਂ ਹੁਣ ਜਿਹੜਾ ਜੇ ਮੈਂ ਮੰਨ ਲਵਾਂ ਕਿ ਅਸੀਂ ਇਰੀਗੇਸ਼ਨ ਦਾ ਰੱਖਿਆ ਗਾ ਤਾਂ ਅਸੀਂ 100% ਮੀਟ ਕਰ ਰਹੇ ਹਾਂ, ਤਾਂ ਉਹ 86 87% ਖਰਚ ਹੋ ਚੁੱਕੇ ਨੇਗੇ। ਸੋ ਡਿਸਕ੍ਰਿਸ਼ਨਰੀ ਫੰਡ ਜਿਹੜੀ ਹੈ ਇਸੇ ਗੱਲ ਕਰਕੇ
ਚੀਮਾ ਸਾਹਿਬ, ਸਪੀਕਰ ਔਰ ਡਿਪਟੀ ਸਪੀਕਰ ਦੇ ਫੰਡ ਤੇ ਹੋਏਗੀ ਜਿਸ ਦੇ ਨਾਲ
ਚੀਮਾ ਸਾਹਿਬ, ਇੱਕ
ਬਿਲਕੁਲ ਉਹਨਾਂ 'ਚ ਕਮੀ ਹੋਈ।
ਚੀਮਾ ਸਾਹਿਬ,
ਐਮਐਲਏ ਸਾਹਿਬਾਨ ਦਾ ਕਿਵੇਂ ਰਹੇਗਾ ਚੀਮਾ ਸਾਹਿਬ?
ਬਿਲਕੁਲ ਆਂਗਣਵਾੜੀ ਵਰਕਰ
ਚੀਮਾ ਸਾਹਿਬ, ਪਰਾਲੀ ਨੂੰ ਲੈ ਕੇ, ਕਿਉਂਕਿ ਅਗਲੇ ਮਹੀਨੇ ਪਰਾਲੀ ਦਾ ਇਸ਼ੂ, ਪਰਾਲੀ ਨੂੰ ਲੈ ਕੇ ਕੋਈ ਡਿਸੀਜਨ ਲਿੱਤਾ?
ਐਮਐਲਏ ਸਾਹਿਬਾਨ ਦਾ ਫੰਡ ਦਾ।
ਕਿਸਾਨ ਕਹਿ ਰਹੇ ਕਿ ਹਾਂਜੀ।
ਅਜੇ ਕੋਈ
ਸੈਸ਼ਨ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ ਜੀ?
ਦੂਸਰਾ,
ਨਹੀਂ ਜੀ, ਮਾਨਸੂਨ ਸੈਸ਼ਨ ਨੂੰ ਲੈ ਕੇ ਕੋਈ ਗੱਲ
ਬੁਟੀਕ ਕਈ ਥਾਵਾਂ ਤੇ ਦੇਖਿਆ ਗਿਆ ਕਿ ਜੀਐਸਟੀ ਦਾ ਟੈਕਸ ਨਹੀਂ ਭਰਦੇ ਔਰ ਸੈਂਟਰ ਵਾਲੇ ਨਹੀਂ ਭਰਦੇ, ਉਸ ਨੂੰ ਲੈ ਕੇ ਵੀ ਕੋਈ ਚਰਚਾ ਕੀਤੀ ਗਈ?
ਦੇਖੋ, ਕਿਉਂਕਿ ਜੀਐਸਟੀ ਦਾ ਡਿਪਾਰਟਮੈਂਟ ਮੈਂ ਦੇਖ ਰਿਹਾ, ਜਿੱਥੇ ਕਿਤੇ ਟੈਕਸ ਦੀ ਇਵੇਜ਼ਨ ਆ ਗਈ, ਚਾਹੇ ਉਹ ਬੁਟੀਕ ਦੇ ਵਿੱਚ ਆ, ਚਾਹੇ ਉਹ ਆਈਲੈਟ ਸੈਂਟਰ ਦੇ ਵਿੱਚ ਆ, ਚਾਹੇ ਕਿਸੇ ਹੋਰ ਜਗ੍ਹਾ ਦੇ ਉੱਤੇ ਆ, ਉਹਨਾਂ ਨੂੰ ਬਿਲਕੁਲ ਅਸੀਂ ਦਰੁਸਤ ਕਰ ਰਹੇ ਹਾਂ, ਠੀਕ ਕਰ ਰਹੇ ਹਾਂ। ਸਾਡੀਆਂ ਟੀਮਾਂ ਅੱਜ ਵੀ ਮੰਡੀ ਗੋਬਿੰਦਗੜ੍ਹ ਦੇ ਵਿੱਚ, ਲੁਧਿਆਣੇ ਦੇ ਵਿੱਚ, ਪੰਜਾਬ ਦੇ ਗਈਆਂ ਹੋਈਆਂ ਨੇਗੀਆਂ। ਅਸੀਂ ਹਰ ਰੋਜ਼ ਜਿੱਥੇ ਵੀ ਕਿਤੇ ਚੋਰੀਆਂ ਨੂੰ ਅਸੀਂ ਪਲੱਗ ਕਰਾਂਗੇ, ਨੂੰ ਖਤਮ ਕਰਾਂਗੇ, ਕਿਉਂਕਿ ਉਹ ਪੈਸਾ ਜਿਹੜਾ ਜੀਐਸਟੀ ਦੇ ਕੋਟੇ 'ਚ ਆਉਣਾ ਚਾਹੀਦਾ, ਜੀਐਸਟੀ ਦੇ ਹੈੱਡ ਵਿੱਚ ਆਉਣਾ ਚਾਹੀਦਾ, ਕਿਤੇ ਉਹਦੀ ਦੁਰਉਪਯੋਗ ਜਾਂ ਉਹਦਾ ਚੋਰੀ ਹੋ ਰਹੀ ਸੀਗੀ ਵੱਡੀ ਪੱਧਰ ਤੇ ਉਹ।
ਅੱਜ ਅਨੁਰਾਗ ਠਾਕੁਰ ਕਹਿ ਰਹੇ ਨੇ, ਕਹਿੰਦੇ ਕਿ ਭਾਜਪਾ ਸਟੇਟਾਂ 'ਚ ਸਰਕਾਰ ਤੋੜਨ ਦਾ ਕੰਮ ਨਹੀਂ ਕਰਦੀ, ਇਹ ਜਾਣਬੁੱਝ ਕੇ ਮਾਹੌਲ ਇਦਾਂ ਦੀ ਆਮ ਆਦਮੀ ਪਾਰਟੀ ਦਿੱਲੀ 'ਚ ਵੀ ਸਿਰਜਦੀ ਹੈ ਔਰ ਪੰਜਾਬ 'ਚ ਵੀ ਸਿਰਜਦੀ ਹੈ। ਰਾਜਪਾਲ ਨੇ ਕੁਝ ਪੁੱਛਿਆ ਤਾਂ ਉਸੇ ਮਾਹੌਲ ਭ੍ਰਮਿਤ ਨਹੀਂ ਕਰਨਾ ਚਾਹੀਦਾ, ਅਨੁਰਾਗ ਠਾਕੁਰ ਕਹਿ ਰਹੇ ਨੇ।
ਇਹਦੇ ਨਾਲ ਹੀ ਸਰ ਇਹ ਵੀ ਕਿਹਾ ਕਿ ਡਰੱਗਸ ਨੂੰ ਜੋ ਮਾਨ ਸਰਕਾਰ ਹੈ, ਇਸ ਦੇ ਵਿੱਚ ਜੋ ਕਹਿੰਦੀ ਮਾਨ ਸਰਕਾਰ ਅਸੀਂ ਡਰੱਗਸ ਖਤਮ ਕੀਤਾ, ਲੇਕਿਨ ਖਤਮ ਕਰ ਨਹੀਂ ਪਾਈ।
ਤਾਂ ਦੇਖੋ, ਰਾਜਪਾਲ ਦੀ ਨਿਯੁਕਤੀ ਕੌਣ ਕਰਦਾ ਹੈਗਾ? ਗਵਰਨਰ ਦੀ ਨਿਯੁਕਤੀ ਨੇ ਕੀਤੀ ਹੋਈ ਹੈਗੀ, ਭਾਰਤੀ ਜਨਤਾ ਸਰਕਾਰ ਹੈਗੀ। ਅਨੁਰਾਗ ਠਾਕੁਰ ਜੀ ਉਸ ਪਾਰਟੀ ਦੇ ਮਿਨਿਸਟਰ ਜੋ ਗਵਰਨਰ ਸਾਹਿਬ ਨੂੰ ਅਪਾਇੰਟ ਕੀਤਾ ਗਿਆ। ਗਵਰਨਰ ਸਾਹਿਬ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤਦੇ ਨੇਗੇ, ਸੋ ਇਹ ਤਾਂ ਅਨੁਰਾਗ ਠਾਕੁਰ ਜੀ ਅੱਛੇ ਤਰੀਕੇ ਨਾਲ ਦੱਸ ਸਕਦੇ। ਸੋ ਬਿਲਕੁਲ ਮੈਂ ਸਮਝਦਾ ਕਿ ਸਰਕਾਰ ਦਾ ਕੰਮ ਕਰ ਰਹੀ ਹੈ। ਔਰ ਦੂਜੇ ਪਾਸੇ ਗੱਲ ਡਰੱਗ ਦੀ ਹੈ ਕਿ ਨਸ਼ੇ ਸਭ ਤੋਂ ਵੱਧ ਜੇਕਰ ਇਸ ਸਾਲ ਚ ਰਿਕਵਰੀਆਂ ਹੋਈਆਂ ਨੇ, ਜੇਕਰ ਸਭ ਤੋਂ ਵੱਧ ਸਰਕਾਰ ਦੇ ਸਮੇਂ ਹੋਈਆਂ ਨੇ, ਮਾਨ ਜੀ ਦੀ ਸਰਕਾਰ ਦੇ ਸਮੇਂ ਹੋਈਆਂ।
ਇਹਨੂੰ ਲੈ ਕੇ ਕੋਈ
ਸਾਲਾਂ ਦੇ ਦੌਰਾਨ ਜਦੋਂ ਪੰਜਾਬ ਦੇ ਅੰਦਰ, ਜਦੋਂ ਪੰਜਾਬ ਵਿੱਚ ਜਨਤਾ ਪਾਰਟੀ ਦੀ, ਜਦੋਂ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦੀ ਸਾਂਝੀ ਸਰਕਾਰ ਹੁੰਦੀ ਸੀ, ਸਭ ਤੋਂ ਵੱਧ ਦਾ ਕਹਿਰ।
ਸਮੇਂ ਹੋਇਆ ਸੀਗਾ। ਸਭ ਤੋਂ ਵੱਧ ਮੌਤਾਂ, ਸਭ ਤੋਂ ਵੱਧ ਡਰੱਗ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਦੇ ਸਮੇਂ ਹੋਇਆ ਸੀਗਾ। ਔਰ ਉਸੇ ਤਰ੍ਹਾਂ ਨੂੰ ਕੈਰੀ ਔਨ ਕਿਹਨੇ ਰੱਖਿਆ? ਕਾਂਗਰਸ ਪਾਰਟੀ ਨੇ ਰੱਖਿਆ ਸੀਗਾ। ਸਾਡੀ ਸਰਕਾਰ ਆਉਣ ਤੋਂ ਨੇ ਸਭ ਤੋਂ ਵੱਧ ਰਿਕਵਰੀ ਹੋਈ ਹੈ।
ਚੀਮਾ ਸਾਹਿਬ, ਹੜ੍ਹਾਂ ਦੇ ਮੁਆਵਜ਼ੇ ਨੂੰ ਲੈ ਕੇ।